ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਬਠਿੰਡਾ ਨਗਰ ਨਿਗਮ ਦੀਆਂ ਜਿਹੜੀਆਂ ਦੋ ਹਜ਼ਾਰ ਛੱਬੀ ਚ ਚੋਣਾਂ ਡਿਊ ਨੇ, ਉਹਦੀ ਵਾਰਡਬੰਦੀ ਸੰਬੰਧੀ ਨਗਰ ਨਿਗਮ ਦੇ ਕਮਿਸ਼ਨਰ ਮੈਮ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦੇਣ ਆਏ ਹਾਂ। ਸਾਡਾ ਇਹ ਕਹਿਣਾ ਹੈ ਕਿ ਜਿਹੜੀ ਨਗਰ ਨਿਗਮ ਦੀ ਕਮੇਟੀ ਬਣਨੀ ਹੈ ਵਾਰਡਬੰਦੀ ਸੰਬੰਧੀ, ਉਹਦੇ ਵਿੱਚ ਸਾਡਾ ਅਧਿਕਾਰਤ ਮੈਂਬਰ ਕਾਂਗਰਸ ਪਾਰਟੀ ਦਾ ਜ਼ਰੂਰ ਲੈਣਾ ਚਾਹੀਦਾ ਹੈ, ਤਾਂ ਕਿ ਸਾਨੂੰ ਹਰ ਚੀਜ਼ ਦੀ ਜਾਣਕਾਰੀ ਹੁੰਦੀ ਰਹੇ। ਦੂਸਰੀ ਗੱਲ, ਪੁਰਾਣੇ ਸਮੇਂ 'ਚ ਪੰਜਾਹ ਵਾਰਡਾਂ ਤੇ ਚੋਣ ਹੋਈ ਸੀ, ਉਹਦੇ ਵਿੱਚ ਕਈ ਵਾਰਡਾਂ ਦੇ ਵਿੱਚ ਉਨੱਤੀ ਸੌ ਵੋਟ ਹੈ ਵੋਟ ਹੈ ਤੇ ਕਈਆਂ 'ਚ ਛਪੰਜਾ ਸੌ ਵੋਟ ਹੈ, ਕਈਆਂ 'ਚ ਉਣੰਜਾ ਸੌ ਵੋਟ ਹੈ। ਇਹ ਫਾਰਮੂਲਾ ਖਤਮ ਹੋ ਕੇ ਵੋਟ ਇੱਕੋ ਜਿਹੀ ਹੋਣੀ ਚਾਹੀਦੀ ਹੈ। ਜਿਹੜੀ ਹਿੰਦੁਸਤਾਨ ਦੀ ਜਿਹੜੀ VOTING ਦਾ ਪਰਸੈਂਟੇਜ ਹੈ, ਦਸ ਪਰਸੈਂਟ ਇਨਕਰੀਜ਼ ਡਿਕਰੀਜ਼ ਵਾਰਡਾਂ ਦੇ ਵਿੱਚ ਇਹ ਹੋਣਾ ਚਾਹੀਦਾ ਹੈ। ਜਿਹੜੀ ਹੱਦਬੰਦੀ ਹੋਣੀ ਹੈ ਤੇ ਉਹਦੀ ਜਿਹੜੀ ਵੋਟਾਂ ਦੀ VOTING ਦੇ ਬੂਥ ਬਣਨੇ ਆ ਜਾਂ ਉਹਦੇ ਰਿਜ਼ਰਵ ਹੋਣੇ ਜਾਂ ਐਸਸੀ ਹੋਣੇ ਆ, ਬੀਸੀ ਹੋਣੇ ਆ, ਉਹ ਸਾਰੇ ਜਾਤੀ ਦੇ ਆਧਾਰ ਤੇ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਜਿਹੜੀ ਪੁਰਾਣੀ VOTING list ਬਣੀ ਵੀ ਹੈ ਕਾਰਪੋਰੇਸ਼ਨ ਦੀ, ਉਹਦੇ ਵਿੱਚ ਦੋ ਲੱਖ ਨੌਂ ਹਜ਼ਾਰ ਵੋਟ ਹੈ, ਪਰ ਜਿਹੜੀ ਵਿਧਾਨ ਸਭਾ ਬਠਿੰਡਾ ਹੈ ਉਹਦੇ ਵਿੱਚ ਦੋ ਲੱਖ ਸਤਾਈ ਹਜ਼ਾਰ ਦੇ ਕਰੀਬ ਵੋਟ ਹੈ। ਇਹ ਡਾਟੇ ਹੈ, ਡਿਪਾਰਟਮੈਂਟ ਤੋਂ ਮੈਂ ਲੈ ਕੇ ਆਇਆ। ਤਾਂ ਉਹ ਜਿਹੜੀ ਦੋ ਲੱਖ ਸਤਾਈ ਹਜ਼ਾਰ ਵੋਟਰ ਹੈ, ਉਹ ਵੋਟਰ ਇਹਦੇ ਵਿੱਚ ਇਨਕਲੂਡ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜਿਹੜੀ ਕਾਰਪੋਰੇਸ਼ਨ ਨੇ ਪਿਛਲੇ ਸਮੇਂ 'ਚ ਰੂਰਲ ਹਲਕਿਆਂ ਤੱਕ ਹੱਦਬੰਦੀ ਵਧਾਈ ਹੈ, ਇਧਰੋਂ ਵਧਾਈ ਹੈ, ਜਿਵੇਂ ਅ, ਕਟਾਰ ਸਿੰਘ ਵਾਲੇ ਸੂਏ ਤੱਕ ਗਏ, ਉਧਰ ਜੋਧਪੁਰ ਰਮਾਣੇ ਤੱਕ ਗਏ, ਬਹਿਮਨ ਦੀਵਾਨੇ ਤੱਕ ਗਏ, ਗਿੱਲਪੱਤੀ ਤੱਕ ਗਏ, ਜੋਗਾਨੰਦ ਤੱਕ ਗਏ, ਫੂਸ ਮੰਡੀ ਦੇ ਸਟੇਸ਼ਨ ਤੱਕ ਗਏ, ਤਾਂ ਉਹ ਆਬਾਦੀ ਵਿਧਾਨ ਸਭਾ ਤੇ ਕਾਰਪੋਰੇਸ਼ਨ ਦੇ ਵਿੱਚ ਨਹੀਂ ਹੈ। ਉਹ ਆਬਾਦੀ ਨਾ ਹੋਣ ਕਰਕੇ ਉਹ ਜਿਹੜੇ ਇਲਾਕੇ ਹੈ, ਉਹਨਾਂ ਦੀ ਆਬਾਦੀ ਤੇ ਉਹਨਾਂ ਦੇ ਜਿਹੜੇ ਰੈਜ਼ੀਡੈਂਟ ਹੈ, ਉਹਨਾਂ ਨੂੰ ਵਿੱਚ ਇਨਕਲੂਡ ਕਰਨਾ ਚਾਹੀਦਾ ਹੈ। ਕਿਸੇ ਬੰਦੇ ਨੂੰ ਵਾਂਝਾ ਨਹੀਂ ਰੱਖਣਾ ਚਾਹੀਦਾ। ਦੂਸਰੀ ਗੱਲ, ਜਿਹੜੇ ਵਾਰਡਾਂ ਦੀ ਬਣਤਰ ਬਣਨੀ ਹੈ, ਉਹ ਵਾਰਡਾਂ ਦੀ ਬਣਤਰ ਜਾਤੀ ਦੇ ਆਧਾਰ ਤੇ ਹੀ ਬਣਨੀ ਚਾਹੀਦੀ ਹੈ ਤੇ ਇਕੁਅਲੀ ਬਣਨੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੇ ਮੌਜੂਦਾ ਬਠਿੰਡੇ ਦੇ ਵਿਧਾਇਕ ਹੈ, ਸੁਣਨ ਚ ਆਇਆ ਵੀ ਉਹਨਾਂ ਨੇ ਵੀ ਕਾਰਪੋਰੇਸ਼ਨ ਨੂੰ ਤੇ ਲੋਕਲ ਗਵਰਨਮੈਂਟ ਨੂੰ ਪੱਤਰ ਲਿਖਿਆ। ਜਿੱਥੋਂ ਤੱਕ ਹੁਣ ਗੱਲ ਆ ਗਈ ਸੈਂਸਸ ਦੀ, ਸੈਂਸਸ ਦੀ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਪੱਤਰ ਹਿੰਦੁਸਤਾਨ ਦੇ ਸੈਂਸਸ ਡਿਪਾਰਟਮੈਂਟ ਨੂੰ ਭੇਜਿਆ। ਮੈਂ ਉਹ ਵੀ ਲੈ ਕੇ ਆਇਆ, ਉਹ ਨਾਲ ਇਹਦੇ ਨੱਥੀ ਕੀਤਾ ਹੈ। ਉਹ ਉਹਦੇ ਮੁਤਾਬਕ ਜਿਵੇਂ ਸੈਂਸਸ ਹੋਣੀ ਹੈ, ਉਸ ਨੂੰ ਵੀ ਕਾਰਪੋਰੇਸ਼ਨ ਦੀ ਚੋਣਾਂ ਦੇ ਵਿੱਚ ਲਾਗੂ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੀ ਇਸ ਟਾਈਮ ਜਿਹੜੀ ਕਾਰਪੋਰੇਸ਼ਨ ਦੀ ਆਬਾਦੀ ਸੀ ਪਹਿਲਾਂ, ਉਹ ਦੋ ਲੱਖ ਪਚਾਸੀ ਛਿਆਸੀ ਹਜ਼ਾਰ ਸੀ। ਸੈਂਸਸ ਦੋ ਹਜ਼ਾਰ ਗਿਆਰਾਂ ਚ ਹੋਈ ਹੈ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਜਿਹੜਾ ਸੈਂਸਸ ਡਿਪਾਰਟਮੈਂਟ ਦਾ ਫਾਰਮੂਲਾ ਹੈ, ਉਹ ਇੱਕ ਪੁਆਇੰਟ ਛੇ ਪਰਸੈਂਟ ਐਨੂਅਲ ਇਨਕਰੀਜ਼ ਕਰਨ ਦਾ ਹੈ। ਉਹ ਵੀ ਨੋਟੀਫਿਕੇਸ਼ਨ ਤੇ ਮੈਂ ਸਾਰੀਆਂ ਲੈ ਕੇ ਆਇਆ। ਉਹਨਾਂ ਦੇ ਮੁਤਾਬਕ ਚੌਦਾਂ ਸਾਲਾਂ 'ਚ ਇੱਕ ਲੱਖ ਚੌਂਹਠ ਹਜ਼ਾਰ ਤੋਂ ਵੱਧ ਆਬਾਦੀ ਬਠਿੰਡੇ ਦੀ ਹੋਰ ਵੱਧ ਗਈ।
ਤਾਂ ਤਕਰੀਬਨ ਸਵਾ ਚਾਰ ਲੱਖ ਦੇ ਵੀ ਕਰੀਬ ਆਬਾਦੀ ਹੋਗੀ। ਇਸ ਆਬਾਦੀ ਨੂੰ ਕਾਰਪੋਰੇਸ਼ਨ ਨੂੰ ਵਾਰਡਬੰਦੀ ਕਰਨ ਲੱਗੇ ਅੱਖੋਂ ਫਰੋਖਤ ਨਹੀਂ ਕਰਨਾ ਚਾਹੀਦਾ। ਜਿਹੜੀ Government of Punjab local government ਦੀ ਦੋ ਹਜ਼ਾਰ ਸਤਾਰਾਂ ਦੀ ਨੋਟੀਫਿਕੇਸ਼ਨ ਹੈ, ਉਹਦੇ ਮੁਤਾਬਕ ਸਾਢੇ ਤਿੰਨ ਲੱਖ ਆਬਾਦੀ ਤੇ ਪੰਜਾਹ ਵਾਰਡ ਬਣਨੇ ਆ, ਪਰ ਜੇ ਆਬਾਦੀ ਸਾਢੇ ਤਿੰਨ ਲੱਖ ਤੋਂ ਵੱਧ ਜਾਂਦੀ ਹੈ ਤਾਂ ਵਾਰਡਾਂ ਦਾ ਵਧਣਾ ਤੈਅ ਹੈ। ਇਸ ਕਰਕੇ ਸਾਰੇ ਡਾਟੇ ਅਸੀਂ ਨਾਲ ਲੈ ਕੇ ਆਏ ਹਾਂ। ਵਾਰਡਬੰਦੀ ਚੱਲ ਰਹੀ ਹੈ, ਇਹਨੂੰ ਤੁੱਥ-ਮੁੱਥ ਕਰਕੇ ਤੇ ਲੋਕਾਂ ਤੇ ਥੋਪ ਕੇ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਜੇ ਜਿਹੜੀ ਵਿਧਾਨ ਸਭਾ ਬਠਿੰਡਾ ਤੇ ਨਗਰ ਨਿਗਮ ਬਠਿੰਡਾ ਦੀਆਂ ਹੱਦਾਂ ਇੱਕੋ ਜਿਹੀਆਂ, ਤਾਂ ਵਿਧਾਨ ਸਭਾ ਬਠਿੰਡਾ ਦੀ ਜਿਹੜੀ ਵੋਟ ਹੈ ਦੋ ਲੱਖ ਸਤਾਈ ਹਜ਼ਾਰ ਅਧਿਕਾਰਤ ਤੌਰ ਤੇ ਅਕਤੂਬਰ 'ਚ ਇਲੈਕਸ਼ਨ ਡਿਪਾਰਟਮੈਂਟ ਨੇ ਮੈਨੂੰ ਇਹ ਡਾਟਾ ਮੈਂ ਉਹਨਾਂ ਤੋਂ ਪ੍ਰਬੰਧ ਕਰਾਇਆ ਹੈ। ਜਿਹੜੀ ਹੱਦਬੰਦੀ ਪਿੰਡਾਂ ਤੱਕ ਵੱਧ ਗਈ, ਉੱਥੋਂ ਦੀ ਵਸੋਂ ਤੇ ਉੱਥੋਂ ਦੇ ਵੋਟਰ ਵੀ ਵਿੱਚ ਇਨਕਲੂਡ ਹੋਣੇ ਜ਼ਰੂਰੀ ਹੈ। ਇਹ ਜਦੋਂ ਇਨਕਲੂਡ ਹੋਣਗੇ ਤਾਂ ਨੈਚੁਰਲੀ ਪੰਜਾਹ ਦੇ ਪੰਜਾਹ ਵਾਰਡ ਟੁੱਟਣਗੇ। ਜਦੋਂ ਟੁੱਟਣਗੇ ਤਾਂ ਉਹਨਾਂ ਦੀ ਜਿਹੜੀ ਆਪਸੀ ਰੂਪਰੇਖਾ ਹੈ, ਉਹਨਾਂ ਦਾ ਵੋਟਾਂ ਦਾ ਪ੍ਰਤੀਸ਼ਤ ਇੱਕੋ ਜਿਹਾ ਹੋਣਾ ਚਾਹੀਦਾ। ਕੋਈ ਬੰਦਾ ਉਨੱਤੀ ਸੌ ਵੋਟ ਤੇ ਲੜਦਾ, ਕੋਈ ਬੰਦਾ ਛਪੰਜਾ ਸੌ ਵੋਟ ਤੇ ਲੜਦਾ, ਕੋਈ ਬੰਦਾ ਬਵੰਜਾ ਸੌ ਵੋਟ ਤੇ ਲੜਦਾ। ਉਹ ਲਿਸਟ ਵੀ ਮੈਂ ਸਾਰੀ ਨਾਲ ਲਗਾਈ ਹੈ। ਤਾਂ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਮੈਮ ਨੂੰ ਬੇਨਤੀ ਕਰਨ ਆਏ ਹਾਂ ਵੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਤੁਸੀਂ ਇਸ ਕਮੇਟੀ ਵਿੱਚ ਜ਼ਰੂਰ ਸ਼ਾਮਲ ਕਰੋ। ਕਾਂਗਰਸ ਪਾਰਟੀ ਦਾ ਨੁਮਾਇੰਦਾ ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਪੱਤਰ ਭੇਜ ਕੇ ਉਹਨਾਂ ਤੋਂ ਅਧਿਕਾਰਤ ਤੌਰ ਤੇ ਲਿਆ ਜਾਵੇ, ਕਿਉਂਕਿ ਜਿਹੜਾ ਮਾਹੌਲ ਹੈ ਉਹ ਕਈ ਵਾਰ ਸਾਫ਼ ਨਹੀਂ ਹੁੰਦਾ ਤੇ ਫਿਰ ਗੱਲ ਨੁਕਸਾਨ ਹੋ ਜਾਂਦਾ, ਤੇ ਕਾਂਗਰਸ ਪਾਰਟੀ ਇਹੀ ਮੰਗ ਰੱਖਣ ਆਈ ਹੈ।
ਪਿਛਲੇ ਸਮੇਂ 'ਚ ਵੀ ਵਾਰਡਬੰਦੀ ਟੇਢੇ ਮੇਢੇ ਬਣਾਏ ਜਾਂਦੇ ਆ ਰਾਜਨੀਤਿਕ ਤੌਰ ਤੇ, ਕੀ ਉਸੇ ਤਰ੍ਹਾਂ ਹੀ ਸ਼ੰਕਾ ਵੀ ਇਸ ਤਰ੍ਹਾਂ ਦੀ ਬਣਾਈ ਜਾ ਸਕਦੀ ਹੈ?
ਦੇਖੋ, ਜਿਹੜੀ ਪਹਿਲਾ ਵਾਰਡਬੰਦੀ ਹੋਈ ਹੈ, ਇਹਦੇ ਆਧਾਰ ਜਿਹੜੇ ਬਣਾਏ ਗਏ ਹੈ, ਇਹ ਪਿਛਲੇ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਤੌਰ ਤੇ ਲਏ ਗਏ ਹੈ। ਪਰ ਹੁਣ ਅਵੇਅਰਨੈਸ ਦਾ ਯੁੱਗ ਹੈ, ਪੜ੍ਹੇ ਲਿਖੇ ਲੋਕਾਂ ਦਾ ਯੁੱਗ ਹੈ, ਅੱਜ ਕੱਲ੍ਹ ਸਾਇੰਸ ਦਾ ਯੁੱਗ ਹੈ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਹਰ ਗੱਲ ਲੋਕਾਂ ਤੱਕ ਪਹੁੰਚਦੀ, ਉਦੋਂ ਲੋਕਾਂ ਤੱਕ ਗੱਲ ਨਹੀਂ ਪਹੁੰਚਦੀ ਸੀ। ਤਾਂ ਵਾਰਡਬੰਦੀ ਬਿਲਕੁਲ ਸਹੀ ਹੋਣੀ ਚਾਹੀਦੀ ਹੈ, ਕਿਉਂਕਿ ਕਾਰਪੋਰੇਸ਼ਨ ਬਠਿੰਡਾ ਇੱਕ ਦੇਸ਼ ਦੇ ਵਿੱਚ ਨਾਮ ਰੱਖਣ ਵਾਲੀ ਕਾਰਪੋਰੇਸ਼ਨ ਹੈ। ਇਹਦੇ ਤੁੱਥ-ਮੁੱਥ ਕਰਕੇ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਲਾਭ ਪਹੁੰਚਾਉਣ ਕਰਕੇ, ਗਲਤ ਤਰੀਕੇ ਨਾਲ ਨਾ ਕਰਨ ਕਰਕੇ, ਤੇ ਇਹਨੂੰ ਸਹੀ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸ਼ਾਮਲ ਉਹਨਾਂ ਦੇ ਨੁਮਾਇੰਦੇ ਲੈ ਕੇ ਕਰਨੀ ਚਾਹੀਦੀ ਹੈ।